ਕੀ ਪਿਆਰੀ ਸਾਧ ਸੰਗਤ ਜੀ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ ਜੰਗ ਜਿੱਤਣ ਤੋਂ ਬਾਅਦ ਕਾਂਗੜ ਭਾਈ ਜੋਧ ਰਾਏ ਦੇ ਕੋਲ ਰੁਕੇ ਤੇ ਇੱਕ ਦਿਨ ਸ਼ਿਕਾਰ ਕਰਨ ਲਈ ਜੰਗਲ ਵੱਲ ਚਲੇ ਗਏ। ਕਈ ਕੋਹਾਂ ਦਾ ਸਫ਼ਰ ਕਰਨ ਤੋਂ ਬਾਅਦ ਗੁਰੂ ਜੀ ਇੱਕ ਸੰਘਣੀ ਝਾੜੀ ਦੇ ਕੋਲ ਰੁਕ ਗਏ ਤੇ ਕੁਝ ਸਮਾਂ ਉੱਥੇ ਹੀ ਰੁਕੇ ਰਹੇ। ਕੁਝ ਸਮੇਂ ਬਾਅਦ ਇੱਕ ਬਹੁਤ ਵੱਡਾ ਅਜਗਰ ਸੱਪ ਉਹਨਾਂ ਝਾੜੀਆਂ ਦੇ ਵਿੱਚੋਂ ਨਿਕਲਿਆ ਤੇ ਜਦੋਂ ਸਿੱਖਾਂ ਦੀ ਨਜ਼ਰ ਉਸ ਸੱਪ ਉੱਤੇ ਪਈ ਤਾਂ ਉਹਨਾਂ ਨੇ ਸੱਪ ਨੂੰ ਇੱਕ ਪਾਸੇ ਹਟਾਉਣ ਦਾ ਯਤਨ ਕੀਤਾ। ਗੁਰੂ ਜੀ ਦੁਆਰਾ ਸਿੱਖਾਂ ਨੂੰ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰ ਦਿੱਤਾ ਗਿਆ, ਇਸ ਨੂੰ ਰੋਕੋ ਨਾ, ਕਿਉਂਕਿ ਇਹ ਤਾਂ ਵਿਚਾਰਾ ਦੁਖੀ ਸ਼ਰਨ ਵਿੱਚ ਆ ਰਿਹਾ ਹੈ, ਆਉਣ ਦਿਓ। ਤੇ ਸੱਪ ਗੁਰੂ ਜੀ ਦੇ ਚਰਨਾਂ ਕੋਲ ਆਣ ਖਲੋਤਾ ਤਾਂ ਗੁਰੂ ਮਹਾਰਾਜ ਜੀ ਨੇ ਆਪਣੇ ਸੱਜੇ ਪੈਰ ਨੂੰ ਜੁੱਤੀ ਵਿੱਚੋਂ ਬਾਹਰ ਕੱਢਿਆ ਤੇ ਸੱਪ ਦੇ ਸਿਰ ਨੂੰ ਛੋਹਿਆ ਤਾਂ ਗੁਰੂ ਜੀ ਦਾ ਚਰਨ ਜਿਵੇਂ ਹੀ ਸੱਪ ਦੇ ਸਿਰ ਨੂੰ ਲੱਗਾ ਤਾਂ ਉਹ ਸੱਪ ਸਿਰ ਤੋਂ ਲੈ ਕੇ ਲੱਕ ਤੱਕ ਪਾੜ ਗਿਆ ਤੇ ਸੱਪ ਦੇ ਸਰੀਰ ਵਿੱਚੋਂ ਖੂਨ ਦੇ ਨਾਲ-ਨਾਲ ਕੀੜੇ ਵੀ ਬਾਹਰ ਨਿਕਲਣ ਲੱਗੇ। ਨੂੰ ਦੇਖ ਕੇ ਸਾਰੇ ਜਣੇ ਹੈਰਾਨ ਰਹਿ ਗਏ ਤੇ ਭਾਈ ਜੋਧ ਰਾਏ ਨੇ ਹੈਰਾਨ ਹੋ ਕੇ ਗੁਰੂ ਜੀ ਤੋਂ ਪੁੱਛਿਆ ਕਿ ਮਹਾਰਾਜ ਜੀ, ਮਰੇ ਸੱਪ ਦੇ ਤਾਂ ਕੀੜੇ ਪੈ ਸਕਦੇ ਹਨ, ਪਰ ਜਿਉਂਦੇ ਸੱਪ ਵਿੱਚ ਕੀੜੇ ਕਿਵੇਂ ਹੋ ਸਕਦੇ ਹਨ? ਕਿਰਪਾ ਕਰਕੇ ਸਾਨੂੰ ਇਸ ਕੌਤਕ ਦੇ ਬਾਰੇ ਦੱਸੋ। ਤਾਂ ਗੁਰੂ ਜੀ ਫਰਮਾਏ ਕਿ ਇਹ ਸਭ ਪਿਛਲੇ ਜਨਮ ਵਿੱਚ ਇੱਕ ਪਖੰਡੀ ਸਾਧੂ ਸੀ, ਜਿਹੜਾ ਕਿ ਆਪਣੇ ਪਖੰਡਾਂ ਨਾਲ ਲੋਕਾਂ ਨੂੰ ਆਪਣੇ ਪਿੱਛੇ ਲਗਾ ਕੇ ਉਹਨਾਂ ਤੋਂ ਆਪਣੀ ਸੇਵਾ ਕਰਵਾਉਂਦਾ ਸੀ। ਲੋਕ ਇਸ ਨੂੰ ਖੁੱਲ੍ਹੀ ਮਾਇਆ ਚੜ੍ਹਾਉਂਦੇ ਸਨ, ਜਿਸ ਨਾਲ ਇਹ ਮਨ ਭਾਉਂਦਾ ਖਾਂਦਾ ਤੇ ਪੂਰੀ ਐਸ਼ ਕਰਦਾ ਸੀ। ਇੱਕ ਵਾਰੀ ਧੰਨ ਧੰਨ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਇਸ ਦੇ ਪਿੰਡ ਵਿੱਚ ਪਹੁੰਚ ਗਏ, ਜਿਸ ਦਾ ਨਾਮ ਲੰਬਵਾਲੀ ਸੀ। ਪਿੰਡ ਵਿੱਚ ਪਹੁੰਚਦਿਆਂ ਸਾਰ ਹੀ ਭਾਈ ਮਰਦਾਨਾ ਗੁਰੂ ਜੀ ਨੂੰ ਆਖਣ ਲੱਗੇ ਕਿ ਗੁਰੂ ਜੀ, ਮੈਨੂੰ ਬੜੀ ਜ਼ਿਆਦਾ ਪਿਆਸ ਲੱਗੀ ਹੋਈ ਹੈ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਜਾ, ਇੱਥੋਂ ਥੋੜ੍ਹੀ ਅੱਗੇ ਜਾ ਕੇ ਇੱਕ ਰੇਤ ਦਾ ਟਿੱਬਾ ਆਵੇਗਾ, ਜਿੱਥੇ ਇੱਕ ਸਾਧੂ ਰਹਿੰਦਾ ਹੈ, ਜਾ ਉਸ ਸਾਧੂ ਕੋਲ ਜਾ ਕੇ ਪਾਣੀ ਪੀ ਆ। ਤਾਂ ਗੁਰੂ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਜੀ ਉਸ ਸਾਧੂ ਕੋਲ ਪਹੁੰਚ ਗਏ ਤੇ ਪਾਣੀ ਪੀਣ ਲਈ ਬੇਨਤੀ ਕਰਨ ਲੱਗੇ, ਪਰ ਉਹ ਸਾਧੂ ਉਸ ਵੇਲੇ ਲੰਮਾ ਪਿਆ ਹੋਇਆ ਸੀ ਤੇ ਲੰਮਾ ਪਿਆ ਹੋਇਆ ਹੀ ਆਖਣ ਲੱਗਾ ਕਿ ਜੇਕਰ ਪਾਣੀ ਪੀਣਾ ਹੈ ਤਾਂ ਇੰਤਜ਼ਾਰ ਕਰੋ, ਜਦੋਂ ਮੇਰੇ ਚੇਲੇ ਇੱਥੇ ਆਉਣਗੇ ਤੁਹਾਨੂੰ ਪਾਣੀ ਪਿਲਾ ਦੇਣਗੇ।
ਚਿਰ ਤੁਹਾਨੂੰ ਇੰਤਜ਼ਾਰ ਕਰਨਾ ਪਵੇਗਾ। ਸਾਧੂ ਆਪਣੇ ਮੰਜੇ ਤੋਂ ਜਰਾ ਵੀ ਨਹੀਂ ਹਿੱਲਿਆ, ਕਿਉਂਕਿ ਉਸ ਨੂੰ ਕੰਮ ਕਰਨਾ ਜਰਾ ਵੀ ਚੰਗਾ ਨਹੀਂ ਲੱਗਦਾ ਸੀ। ਸਿਰਫ ਲੋਕਾਂ ਦੇ ਪੈਸਿਆਂ ਤੇ ਐਸ਼ ਕਰਨੀ ਚੰਗੀ ਲੱਗਦੀ ਸੀ। ਭਾਈ ਮਰਦਾਨਾ ਜੀ ਨੇ ਪਾਣੀ ਪੀਣ ਲਈ ਕਾਫੀ ਸਮੇਂ ਤੱਕ ਇੰਤਜ਼ਾਰ ਕੀਤਾ, ਪਰ ਉਸ ਸਾਧੂ ਦਾ ਕੋਈ ਵੀ ਚੇਲਾ ਨਾ ਪਹੁੰਚਿਆ ਤੇ ਭਾਈ ਮਰਦਾਨਾ ਜੀ ਥੱਕ ਹਾਰ ਕੇ ਵਾਪਸ ਗੁਰੂ ਜੀ ਪਾਸ ਆ ਗਿਆ ਤੇ ਸਾਰੀ ਵਾਰਤਾਲਾਪ ਗੁਰੂ ਜੀ ਨੂੰ ਦੱਸੀ। ਤਾਂ ਭਾਈ ਮਰਦਾਨਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਆਪ ਚੱਲ ਪਏ ਤੇ ਜਦੋਂ ਉਸ ਸਾਧੂ ਦੇ ਡੇਰੇ ਤੇ ਪਹੁੰਚੇ ਤਾਂ ਕੀ ਦੇਖਦੇ ਹਨ ਕਿ ਸਾਧੂ ਚੌੜਾ ਹੋ ਕੇ ਲੰਮੇ ਪਿਆ ਹੋਇਆ ਸੀ। ਤਾਂ ਸਾਧੂ ਨੂੰ ਇਸ ਤਰ੍ਹਾਂ ਸੁੱਤਿਆਂ ਹੋਇਆਂ ਦੇਖ ਕੇ ਸੁਭਾਵਕ ਹੀ ਗੁਰੂ ਜੀ ਦੇ ਮੂੰਹੋਂ ਬਚਨ ਨਿਕਲੇ ਕਿ ਕਿਵੇਂ ਸਰਾਲ ਵਾਂਗੂ ਲੰਮਾ ਪਿਆ ਹੋਇਆ ਹੈ, ਜੇਕਰ ਉੱਠ ਕੇ ਪਾਣੀ ਪਿਲਾ ਦਿੰਦਾ ਤਾਂ ਤੇਰਾ ਕੀ ਜਾਂਦਾ। ਤਾਂ ਗੁਰੂ ਜੀ ਦੇ ਇਹਨਾਂ ਬਚਨਾਂ ਦੀ ਆਵਾਜ਼ ਜਦੋਂ ਉਸ ਸਾਧੂ ਦਿਆਂ ਕੰਨਾਂ ਵਿੱਚ ਪਈ ਤਾਂ ਉਸ ਨੇ ਇੱਕਦਮ ਉੱਠ ਕੇ ਗੁਰੂ ਜੀ ਦੇ ਚਿਹਰੇ ਵੱਲ ਵੇਖਿਆ ਤੇ ਦੇਖਦਿਆਂ ਸਾਰ ਹੀ ਗੁਰੂ ਜੀ ਦੇ ਚਰਨੀ ਪੈ ਗਿਆ, ਕਿਉਂਕਿ ਗੁਰੂ ਜੀ ਦੇ ਰੂਹਾਨੀ ਚਿਹਰੇ ਵੱਲ ਵੇਖ ਕੇ ਉਹ ਸਮਝ ਚੁੱਕਿਆ ਸੀ ਕਿ ਇਹ ਕੋਈ ਆਮ ਸਾਧੂ ਨਹੀਂ ਹਨ ਤੇ ਇਹਨਾਂ ਦੇ ਮੂੰਹੋਂ ਨਿਕਲਿਆ ਬਚਨ ਵੀ ਕਦੀ ਖਾਲੀ ਨਹੀਂ ਜਾਵੇਗਾ। ਸਾਧੂ ਨੇ ਗੁਰੂ ਜੀ ਤੋਂ ਪੁੱਛਿਆ ਕਿ ਗੁਰੂ ਜੀ, ਮੈਨੂੰ ਪਤਾ ਹੈ ਕਿ ਆਪ ਜੀ ਦੇ ਮੂੰਹੋਂ ਨਿਕਲੇ ਬਚਨ ਹੁਣ ਸੱਚ ਹੋ ਜਾਣਗੇ ਤੇ ਕਿਰਪਾ ਕਰਕੇ ਮੈਨੂੰ ਹੁਣ ਇਹ ਦੱਸੋ ਕਿ ਮੇਰਾ ਉਧਾਰ ਕਦੋਂ ਹੋਵੇਗਾ। ਤਾਂ ਗੁਰੂ ਨਾਨਕ ਦੇਵ ਜੀ ਫਰਮਾਏ ਕਿ ਹੁਣ ਅਸੀਂ ਛੇਵੇਂ ਜਾਮੇ ਵਿੱਚ ਤੇਰੇ ਨਾਲ ਮਿਲਾਂਗੇ ਤੇ ਉਦੋਂ ਹੀ ਤੇਰਾ ਉਧਾਰ ਹੋਵੇਗਾ। ਤੇ ਇਹ ਬਚਨ ਬੋਲਣ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਉੱਥੋਂ ਅੱਗੇ ਵੱਲ ਚਲੇ ਗਏ, ਜਿਸ ਤੋਂ ਬਾਅਦ ਕੁਝ ਸਾਲਾਂ ਬਾਅਦ ਹੀ ਉਸ ਸਾਧੂ ਦੀ ਮੌਤ ਹੋ ਗਈ। ਪਰ ਮਰਨ ਲੱਗਿਆ ਵੀ ਉਸ ਦੀ ਜਿਹੜੀ ਸੁਰਤ ਸੀ ਉਹ ਪੈਸਿਆਂ ਦੇ ਵਿੱਚ ਹੀ ਸੀ, ਜਿਸ ਕਰਕੇ ਇਸ ਨੂੰ ਸੱਪ ਦੀ ਜੂਨ ਮਿਲੀ। ਤੇ ਇਸ ਦੇ ਢਿੱਡ ਵਿੱਚ ਜੋ ਕੀੜੇ ਸਨ ਉਹ ਇਸ ਦੇ ਭਗਤ ਸਨ, ਜਿਹੜੇ ਕਿ ਇਸ ਨੂੰ ਹਰ ਪਲ ਅੰਦਰ ਹੀ ਅੰਦਰ ਖਾ ਰਹੇ ਸਨ। ਜਿਵੇਂ ਪਹਿਲਾਂ ਇਸ ਨੇ ਉਹਨਾਂ ਦੇ ਪੈਸਿਆਂ ਨੂੰ ਖਾਧਾ ਸੀ, ਹੁਣ ਇਹ ਉਸੇ ਤਰ੍ਹਾਂ ਕੀੜਿਆਂ ਦੇ ਰੂਪ ਵਿੱਚ ਇਸ ਨੂੰ ਖਾ ਰਹੇ ਸਨ। ਤੇ ਅੱਜ ਉਸ ਸਾਧੂ ਦਾ ਤੇ ਉਸ ਦੇ ਭਗਤਾਂ ਦਾ ਉਧਾਰ ਹੋ ਚੁੱਕਿਆ ਹੈ। ਗੁਰੂ ਪਿਆਰੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਲਿਖਿਆ ਹੈ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਨਾਮ ਸ੍ਰੀ ਵਾਹਿਗੁਰੂ।